ਬਾਈ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ ਕੁਲਵੰਤ ਉੱਪਲੀ। ਪ੍ਰਸਿੱਧ ਰਾਈਟਰ ਭੱਟੀ ਕੁੰਭੜਵਾਲੀਏ ਦੀ ਲਿਖੀ ਗੱਲ ਤੁਹਾਡੀ ਸੇਵਾ ਦੇ ਵਿੱਚ ਪੇਸ਼ ਕਰਨ ਜਾ ਰਿਹਾ, ਜਰਾ ਗੌਰ ਫਰਮਾਉਣਾ, ਧਿਆਨ ਦੇਣਾ। ਸੋ ਹਰ ਚੈਨਲ ਤੇ, ਯੂਟਿਊਬ ਤੇ, ਪੇਜ ਤੇ ਤੇ ਇੰਸਟਾਗ੍ਰਾਮ ਤੇ, ਔਰ ਇਸ ਸ਼ਾਇਰੀ ਨੂੰ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਵੀ ਕਿੱਦਾਂ ਦੀ ਲੱਗੀ, ਸਿੰਗਰ ਕੁਲਵੰਤ ਉੱਪਲੀ ਵੱਲੋਂ। ਕਾਹਦਾ ਓ ਲਲਾਰੀ ਜਿਹਨੂੰ ਰੰਗਣਾ ਨਹੀਂ ਰੰਗ ਆਉਂਦਾ, ਮਾਲੀ ਉਹ ਕਾਹਦਾ ਜਿਹੜਾ ਪਿਉਂਦ ਨੂੰ ਚੜ੍ਹਾਵੇ ਨਾ, ਲੀਡਰ ਉਹ ਕਾਹਦਾ ਜਿਹੜਾ ਸਿੱਖਿਆ ਨਹੀਂ ਲਾਰੇ ਲਾਉਣੇ, ਸਾਧ ਉਹ ਕਾਹਦਾ ਜਿਹੜਾ ਸਾਦਗੀ ਹੰਢਾਵੇ ਨਾ, ਕਾਹਦਾ ਉਹ ਪੰਜਾਬੀ ਜਿਹਨੂੰ ਭੰਗੜਾ ਈ ਨਹੀਂ ਪਾਉਣਾ ਆਉਂਦਾ, ਪੰਜਾਬਣ ਉਹ ਕਾਹਦੀ ਜਿਹੜੀ ਗਿੱਧੇ 'ਚ ਬੋਲੀ ਪਾਵੇ ਨਾ, ਰੇਡਰ ਉਹ ਕਾਹਦਾ ਜਿਹੜਾ ਹਰ ਵਾਰੀ ਰਹਿ ਜਾਵੇ, ਜਾਫੀ ਉਹ ਕਾਹਦਾ ਜਿਹਨੂੰ ਜੱਫਾ ਲਾਉਣਾ ਆਵੇ ਨਾ, ਡਰਾਈਵਰ ਉਹ ਕਾਹਦਾ ਜਿਹੜਾ ਜਾਣਦਾ ਨਹੀਂ ਰਾਹਾਂ ਬਾਰੇ, ਕਾਰੀਗਰ ਕਾਹਦਾ ਜਿਹੜਾ ਨੁਕਸ ਭਜਾਵੇ ਨਾ, ਕਾਹਦਾ ਉਹ ਗਵੱਈਆ ਜੀਹਤੋਂ ਲੱਗਦੀ ਨਾ ਹੇਕ ਹੋਵੇ, ਸੈਕਟਰੀ ਉਹ ਕਾਹਦਾ ਜਿਹੜਾ ਸਟੇਜ ਨੂੰ ਖੜ੍ਹਾਵੇ ਨਾ, ਕੁੰਭੜਵਾਲੀਆ ਨਾ ਉਹਨੂੰ ਮੰਨਦਾ ਲਿਖਾਰੀ ਕਦੇ, ਜਿਹੜਾ ਗੀਤਕਾਰ ਪੱਕਾ ਕਾਫੀਆ ਲਗਾਵੇ ਨਾ, ਓਏ ਜਿਹੜਾ ਗੀਤਕਾਰ ਪੱਕਾ ਕਾਫੀਆ ਲਗਾਵੇ ਨਾ। ਸੋ ਬਾਈ ਜੀ, thank you, ਬੜੀ ਮਿਹਰਬਾਨੀ, thank you.